ਸੋਰਠ ਮਹੱਲਾ ਪੰਜਵਾਂ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਣ ਸਾਸ ਸਾਸ ਸਮਾਲੀ। ਪੂਰਨ ਸਭਨੀ ਥਾਈ ਰਹਾਉ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਨਾਈ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ, ਜਿੱਥੇ ਸਤਿਗੁਰੂ ਜੀ ਨੇ ਉਦਮ ਚਾਉ ਬਖਸ਼ਿਆ ਅੰਮ੍ਰਿਤ ਵੇਲੇ ਜਾਗਣ ਦਾ, ਉੱਥੇ ਨਾਲ ਨਾਲ ਕਿਰਪਾ ਕੀਤੀ ਸਾਡੀ ਝੋਲੀ ਵਿੱਚ ਅੱਜ ਦੇ ਹੁਕਮ ਦੀ ਦਾਤ ਪਾਈ ਹੈ, ਜਿਹੜੇ ਉਪਦੇਸ਼ ਵਿੱਚੋਂ ਸਾਨੂੰ ਅੱਜ ਕਿਸ ਤਰ੍ਹਾਂ ਦਾ ਮਨੁੱਖਾ ਜੀਵਨ ਜਿਉਣਾ ਹੈ ਉਹ ਢੰਗ ਤਰੀਕੇ ਮਿਲਣੇ। ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਇੱਥੇ ਤੇ ਉੱਥੇ, ਇੱਥੇ ਆ ਆਹ ਲੋਕ, ਉੱਥੇ ਹੈ ਪਰਲੋਕ। ਆਹ ਲੋਕ ਤੇ ਪਰਲੋਕ ਵਿੱਚ ਪ੍ਰਭੂ ਪਰਮੇਸ਼ਰ ਆਪ ਕਿਰਪਾ ਕਰਦਾ ਹੈ। ਜਿਨ੍ਹਾਂ ਤੇ ਕਿਰਪਾ ਹੋ ਜਾਵੇ ਉਹਨਾਂ ਦਾ ਇੱਥੇ ਤੇ ਉੱਥੇ ਪਰਮੇਸ਼ਰ ਸਹਾਈ ਬਣ ਜਾਂਦਾ ਹੈ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਇੱਕ ਵਾਰ ਬਦਾਵਾ ਲਿਖਣ ਵਾਲੇ ਸਿੱਖ ਨੇ ਬੇਨਤੀ ਕੀਤੀ ਸੀ। ਮੁਕਤਸਰ ਦੇ ਖਦਰਾਣੇ ਦੀ ਢਾਬ ਤੇ ਫੱਟੜ ਹੋਏ ਭਾਈ ਮਹਾ ਸਿੰਘ ਨੇ ਇਹ ਬੇਨਤੀ ਕੀਤੀ, ਕਹਿਣ ਲੱਗੇ, ਪਾਤਸ਼ਾਹ ਕਿਰਪਾ ਕਰੋ। ਸਤਿਗੁਰੂ ਜੀ ਨੇ ਉਸ ਫੱਟੜ ਹੋਏ ਸਿੱਖ ਦਾ ਸੀਸ ਆਪਣੀ ਝੋਲੀ ਵਿੱਚ ਰੱਖਿਆ, ਆਪਣੇ ਰੁਮਾਲ ਦੇ ਨਾਲ ਉਹਦਾ ਮੁਖਾਰਵਿੰਦ ਸਾਫ਼ ਕੀਤਾ ਤੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਹਾਸਿਆ ਮੰਗ ਕੀ ਮੰਗਦਾ? ਜੇ ਕਹੇ ਤੇ ਰਾਜ ਭਾਗ, ਤਰਲੋਕੀ ਦਾ ਰਾਜ ਭਾਗ ਦੇ ਦੇਵਾਂ, ਜੇ ਕਹੇ ਤੇ ਲੰਮੀ ਉਮਰ ਬਖਸ਼ ਦੇਵਾਂ। ਉਹ ਕਹਿਣ ਲੱਗਾ, ਪਾਤਸ਼ਾਹ ਜੀ ਕਿਰਪਾ ਤੁਹਾਡੀ ਹੋਈ ਹੈ, ਇਸੇ ਕਰਕੇ ਅੱਜ ਗਰੀਬ ਦਾਸ ਦਾ ਸਿਰ ਤੁਹਾਡੇ ਚਰਨਾਂ 'ਚ ਪਿਆ ਹੈ। ਜਿਹੜੇ ਚਰਨਾਂ ਵਿੱਚ ਵੱਡੇ ਵੱਡੇ ਬਾਜਾਂ ਤੇ ਤਾਜਾਂ ਵਾਲੇ ਆ ਕੇ ਝੁਕਦੇ ਨੇ, ਅੱਜ ਉਸ ਮਹਾਨ ਗੁਰੂ ਦੇ ਚਰਨਾਂ ਵਿੱਚ ਦਾਸ ਦਾ ਸਿਰ ਪਿਆ, ਇਹ ਤੋਂ ਵੱਡੀ ਬਖਸ਼ਿਸ਼ ਕੀ ਹੋ ਸਕਦੀ ਹੈ? ਤੇ ਜੇ ਤੁਸੀਂ ਰੁੱਠੇ ਹੋ ਨਾ ਤੇ ਇੱਕ ਕਿਰਪਾ ਕਰ ਦਿਓ, ਜਿਹੜਾ ਮੈਂ ਬਦਾਵਾ ਲਿਖ ਕੇ ਆਇਆ ਸੀ ਪਾਤਸ਼ਾਹ, ਉਹ ਬਦਾਵਾ ਪਾੜ ਦਿਓ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਚਮਕੌਰ ਦੀ ਜੰਗ ਲੜੀ, ਮਾਛੀਵਾੜੇ ਵਿੱਚੋਂ ਹੁੰਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਇੱਥੇ ਪਹੁੰਚੇ ਨਾ, ਪਰ ਉਹ ਜਿਹੜਾ ਬਦਾਵਾ ਨਾ ਉਹ ਕਮਰ ਕੱਸੇ ਵਿੱਚ ਰੱਖਿਆ ਹੋਇਆ, ਕਿਉਂਕਿ ਸਤਿਗੁਰੂ ਜੀ ਨੂੰ ਪਤਾ ਸੀ ਵੀ ਮੇਰੇ ਸਿੱਖ ਜ਼ਰੂਰ ਇੱਕ ਦਿਨ ਆ ਕੇ ਉਹ ਬਦਾਵਾ ਪੜਾਉਣਗੇ, ਇੱਕ ਦਿਨ ਜ਼ਰੂਰ ਆਪਣੀ ਭੁੱਲ ਦੀ ਗਲਤੀ ਅਹਿਸਾਸ ਕਰਨਗੇ। ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ, ਕਹਿਣ ਲੱਗੇ, ਪਾਤਸ਼ਾਹ ਜੀ ਬਹੁਤ ਵੱਡੀ ਭੁੱਲ ਹੋਈ ਹੈ ਤੇ ਤੁਸੀਂ ਕਿਰਪਾ ਕਰ ਦਿਓ, ਤੁਸੀਂ ਤੇ ਸਦਾ ਬਖਸ਼ਿੰਦ ਹੋ। ਸਤਿਗੁਰੂ ਜੀ ਨੇ ਬਦਾਵਾ ਕਮਰ ਕੱਸੇ ਚੋਂ ਕੱਢਿਆ ਤੇ ਸਾਹਮਣੇ ਬਦਾਵਾ ਪਾੜ ਦਿੱਤਾ। ਕਹਿਣ ਲੱਗਾ, ਪਾਤਸ਼ਾਹ ਮੇਰੇ ਨਾਲ ਦੇ ਸਿੰਘ ਜਿਹੜੇ ਹੈ ਨਾ ਉਹ ਸੱਚਖੰਡ ਦੇ ਦਰਵਾਜ਼ੇ 'ਤੇ ਖਲੋਤੇ ਨੇ, ਉਹਨਾਂ ਨੂੰ ਦਰਬਾਰ ਨੂੰ ਅੱਗੇ ਨਹੀਂ ਜਾਣ ਦੇ ਰਿਹਾ। ਉਹ ਕਹਿ ਰਿਹਾ, ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਆਏ ਹੋ, ਤੁਸੀਂ ਸੱਚਖੰਡ ਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੇ।
ਤੇ ਕਿਰਪਾ ਕਰ ਦਿਓ। ਉਹ ਆਵਾਜ਼ਾਂ ਮਾਰ ਰਹੇ ਆ ਵੀ ਮਹਾਂ ਸਿਆਂ, ਬਦਾਵਾ ਪੜਵਾ ਕੇ ਆਈਂ ਤਾਂ ਕਿ ਆਪਾਂ ਸੱਚਖੰਡ ਦੇ ਦਰਸ਼ਨ ਦਿਦਾਰੇ ਕਰ ਸਕੀਏ। ਸਤਿਗੁਰੂ ਜੀ ਨੇ ਬਦਾਵਾ ਪਾੜ ਕੇ ਕਿਹਾ, ਜਾ ਮਹਾਂਸਿਆਂ, ਤੇਰੇ ਵਾਸਤੇ ਸੱਚਖੰਡ ਦੇ ਦਰਵਾਜ਼ੇ ਖੁੱਲ੍ਹੇ ਨੇ। ਇੱਥੇ ਤੇ ਉੱਥੇ ਸਤਿਗੁਰੂ ਕਿਰਪਾ ਕਰਦੇ। ਜਿਵੇਂ ਕੋਈ ਪੈਸੇ ਵਾਲਾ ਬੰਦਾ ਕਿਸੇ ਦੀ ਜ਼ਿੰਮੇਵਾਰੀ ਲੈ ਲੈਂਦਾ ਹੈ ਵੀ ਭਾਈ ਆਹ ਇਹਨੇ ਕਰਜ਼ਾ ਲੈਣਾ, ਜਿਵੇਂ ਅੱਜ ਕੱਲ੍ਹ ਦੇਖਿਆ ਤੁਸੀਂ ਬੈਂਕਾਂ ਵਿੱਚ ਗਰੰਟੀਆਂ ਪਾਉਂਦੇ ਨੇ, ਉਹ ਗਰੰਟੀ ਉਹਦੀ ਪਵਾਉਂਦੇ ਨੇ ਵੀ ਜੇ ਇਹ ਬੰਦਾ ਪੈਸੇ ਨਾ ਭਰੇ ਤਾਂ ਗਰੰਟੀ ਵਾਲੇ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਉਹ ਪੈਸੇ ਭਰੂਗਾ। ਕੋਈ ਬੰਦਾ ਪੈਸੇ ਵਾਲਾ ਜਾ ਕੇ ਕਹਿ ਦੇਣਾ, ਹੁਣ ਆਪਾਂ ਥਾਣੇ 'ਚ ਦੇਖਦੇ ਹਾਂ, ਜੇ ਕੋਈ ਚੰਗਾ ਬੰਦਾ ਚੰਗੇ ਅਹੁਦੇ ਵਾਲਾ ਜਾ ਕੇ ਕਹਿ ਦੇ ਭਾਈ ਇਹਨੂੰ ਛੱਡ ਦਿਓ, ਇਹਦੀ ਮੇਰੀ ਜ਼ਿੰਮੇਵਾਰੀ ਹੈ, ਫਿਰ ਉਹਦੀ ਜ਼ਿੰਮੇਵਾਰੀ 'ਤੇ ਉਹਨੂੰ ਛੱਡ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਸਾਡੀ ਇੱਥੇ ਤੇ ਉੱਥੇ ਜ਼ਿੰਮੇਵਾਰੀ ਲੈਂਦੇ ਨੇ, ਆਹ ਲੋਕ ਵਿੱਚ ਇੱਥੇ ਤੇ ਪਰਲੋਕ ਵਿੱਚ ਵੀ। ਸਾਡੀ ਇੱਥੇ ਵੀ ਸਹਾਇਤਾ ਕਰਦੇ ਆ ਤੇ ਪਰਲੋਕ ਵਿੱਚ ਵੀ ਸਹਾਇਤਾ ਕਰਦੇ ਆ। ਇੱਕ ਸਾਖੀ ਆਉਂਦੀ ਹੈ, ਕਿਸੇ ਵਿਦਵਾਨ ਨੇ ਸੁਣਾਈ ਅੱਜ ਕੱਲ੍ਹ ਦੇ ਹਾਲਾਤਾਂ ਮੁਤਾਬਕ। ਉਹ ਕਹਿਣ ਲੱਗੇ, ਇੱਕ ਸਿੱਖ ਆਇਆ ਗੁਰਦੁਆਰਾ ਸਾਹਿਬ, ਉਹਨੇ ਆ ਕੇ ਭਾਈ ਸਾਹਿਬ ਨੂੰ ਹੱਥ ਜੋੜ ਕੇ ਕਿਹਾ, ਭਾਈ ਸਾਹਿਬ ਜੀ, ਮੈਂ ਗੁਰਦੁਆਰਾ ਸਾਹਿਬ ਵਿਖੇ ਚੰਦੋਆ ਤੇ ਰੁਮਾਲਿਆਂ ਦਾ ਸੈੱਟ ਭੇਟ ਕਰਨਾ ਹੈ, ਤੁਸੀਂ ਦੱਸੋ ਵੀ ਕਿਹੜੇ ਰੰਗ ਦੇ ਰੁਮਾਲੇ ਆਪਣੇ ਕੋਲੇ ਹੈ ਨਹੀਂ, ਕਿਹੜੇ ਰੰਗ ਦਾ ਸੈੱਟ ਆਪਣੇ ਕੋਲੇ ਨਹੀਂ, ਤੁਸੀਂ ਦੱਸੋ, ਮੈਂ ਉਸੇ ਰੰਗ ਦਾ ਸੈੱਟ ਤੇ ਰੁਮਾਲੇ ਬਣਵਾ ਕੇ ਚੜਾਉਣੇ ਨੇ। ਕਹਿਣ ਲੱਗਾ, ਮੈਂ ਚਾਰ ਲੱਖ ਰੁਪਈਆ ਉਹ ਸੈੱਟ 'ਤੇ ਲਾਉਣਾ ਹੈ, ਚਾਰ ਲੱਗ ਜਾਵੇ, ਪੰਜ ਲੱਗ ਜਾਵੇ, ਤੇ ਵਧੀਆ ਸੈੱਟ ਬਣਾ ਕੇ ਚੜਾਉਣਾ ਹੈ, ਤੁਸੀਂ ਦੱਸੋ ਵੀ ਕਿਹੜੇ ਰੰਗ ਦੇ ਰੁਮਾਲੇ ਜਾਂ ਚਾਨਣੀ ਤੁਹਾਡੇ ਕੋਲੇ ਨਹੀਂ। ਭਾਈ ਸਾਹਿਬ ਕਹਿਣ ਲੱਗੇ, ਜੀ ਸਾਰੇ ਰੰਗਾਂ ਦੇ ਆਪਣੇ ਕੋਲੇ ਰੁਮਾਲੇ ਤੇ ਚਾਨਣੀਆਂ ਸੈੱਟ ਬਣੇ ਹੋਏ ਨੇ, ਕੋਈ ਵੀ ਇਹੋ ਜਿਹਾ ਰੰਗ ਨਹੀਂ ਜਿਹੜੇ ਰੰਗ ਦਾ ਆਪਣੇ ਕੋਲੇ ਰੁਮਾਲਾ ਜਾਂ ਸੈੱਟ ਨਾ ਹੋਵੇ। ਕਹਿਣ ਲੱਗਾ, ਕੋਈ ਨਹੀਂ, ਫਿਰ ਵੀ ਤੁਸੀਂ ਦੇਖ ਲਓ ਵੀ ਜਿਹੜੇ ਰੰਗ ਦਾ ਆਪਣੇ ਕੋਲੇ ਨਹੀਂ ਨਾ, ਉਹ ਆਪਾਂ ਬਣਵਾ ਲਿਆਉਂਦੇ ਹਾਂ।
ਭਾਈ ਸਾਹਿਬ ਕਹਿਣ ਲੱਗੇ, ਜੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਕੋਲ ਤਾਂ ਰੁਮਾਲਿਆਂ ਦੇ ਢੇਰ ਲੱਗੇ ਪਏ ਨੇ, ਇੰਨੇ ਸੈੱਟ ਆ ਸਾਡੇ ਕੋਲੇ, ਕੋਈ ਵੀ ਇਹੋ ਜਿਹਾ ਰੰਗ ਨਹੀਂ ਜਿਹੜੇ ਰੰਗ ਦਾ ਸੈੱਟ ਸਾਡੇ ਕੋਲੇ ਨਾ ਹੋਵੇ। ਅਜੇ ਉਹ ਆਪਸ ਵਿੱਚ ਗੱਲਾਂ ਹੀ ਕਰ ਰਹੇ ਸੀ ਤੇ ਇੱਕ ਬੱਚਾ ਆਇਆ ਜਿਹਦੇ ਗਲ ਵਿੱਚ ਸਰੋਪਾ ਪਾਇਆ ਹੋਇਆ, ਨੌਜਵਾਨ ਛੋਟੀ ਉਮਰ ਦਾ ਹੀ ਬੱਚਾ ਹੈ। ਉਹਨੇ ਆ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਬੈਠ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ। ਹੁਣ ਉਹ ਸਰਦਾਰ ਦਾ ਧਿਆਨ ਉਸ ਬੱਚੇ ਵੱਲ ਗਿਆ। ਬੱਚਾ ਜ਼ੋਰ-ਜ਼ੋਰ ਦੀ ਰੋ ਰਿਹਾ ਹੈ ਤੇ ਸਤਿਗੁਰੂ ਜੀ ਦੇ ਚਰਨਾਂ 'ਚ ਬੈਠਾ ਨਾ ਇਹ ਗੱਲ ਕਹਿ ਰਿਹਾ ਹੈ ਕਿ ਸਤਿਗੁਰੂ ਜੀ, ਤੁਸੀਂ ਦੱਸੋ ਹੁਣ ਮੈਂ ਕੀ ਕਰਾਂ, ਤੁਸੀਂ ਦੱਸੋ, ਮੇਰੇ ਤੇ ਵੱਸ ਕੁਛ ਨਹੀਂ, ਮੇਰੇ ਕੋਲੇ ਕੁਛ ਨਹੀਂ ਗਾ, ਤੁਸੀਂ ਦੱਸੋ ਮੈਂ ਕੀ ਕਰਾਂ। ਉਸ ਬੱਚੇ ਦੇ ਕੋਲ ਗਿਆ, ਉਹਨੇ ਘੁੱਟ ਕੇ ਆਪਣੇ ਗਲ ਗਲਵੱਕੜੀ ਵਿੱਚ ਲਿਆ, ਕਹਿਣ ਲੱਗਾ, ਪੁੱਤਰ ਦੱਸ ਤੈਨੂੰ ਕੀ ਤਕਲੀਫ ਹੈ? ਉਹ ਬੱਚਾ ਕਹਿਣ ਲੱਗਿਆ, ਜੀ ਮੈਂ ਛੋਟਾ ਸੀ ਤੇ ਮੇਰਾ ਪਿਤਾ ਜੀ ਇਸ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਚੜ੍ਹਾਉਣ ਵਾਸਤੇ ਜਦੋਂ ਨਿਸ਼ਾਨ ਸਾਹਿਬ ਦੇ ਉੱਪਰ ਸੇਵਾ ਕਰਨ ਗਿਆ ਨਾ ਤੇ ਤਾਰ ਟੁੱਟ ਗਈ ਤੇ ਉਹਦੀ ਮੌਤ ਹੋ ਗਈ ਸੀ। ਗੁਰਦੁਆਰੇ ਦੇ ਪ੍ਰਬੰਧਕਾਂ ਨੇ, ਸੰਗਤਾਂ ਨੇ ਮਿਲ ਕੇ ਮੇਰੇ ਪਿਤਾ ਦਾ ਭੋਗ ਪਾਇਆ ਔਰ ਮੇਰੇ ਮਾਤਾ ਨੂੰ ਸਰੋਪਾ ਦੇ ਕੇ ਜੈਕਾਰੇ ਛੱਡ ਦਿੱਤੇ। ਹੁਣ ਜਦੋਂ ਸਾਡੇ ਘਰ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਨਾ ਤੇ ਮੇਰੀ ਮਾਂ ਉਹ ਸਰੋਪਾ ਜਿਹੜਾ ਨਾ ਉਹ ਅੱਖਾਂ ਨਾਲ ਲਾ ਕੇ ਤੇ ਰੋ ਕੇ ਇਹ ਗੱਲ ਕਹਿੰਦੀ ਹੈ, ਹੁਣ ਤੁਸੀਂ ਦੱਸੋ ਵੀ ਮੈਂ ਕੀ ਕਰਾਂ, ਤੁਸੀਂ ਤੇ ਚਲੇ ਗਏ ਤੇ ਮੈਂ ਦੱਸੋ ਹੁਣ ਕੀ ਉਪਾਅ ਕਰਾਂ, ਕਿਵੇਂ ਬੱਚਿਆਂ ਨੂੰ ਪਾਲਾਂ। ਮੈਂ ਕਈ ਵਾਰ ਦੇਖਦਾ ਆਪਣੀ ਮਾਂ ਨੂੰ, ਉਹ ਸਰੋਪਾ ਅੱਖਾਂ ਨਾਲ ਲਾ ਕੇ ਰੋ ਰਹੀ ਹੁੰਦੀ ਹੈ। ਤੇ ਅੱਜ ਮੈਂ ਜਦੋਂ ਸਕੂਲ ਗਿਆ ਨਾ ਤੇ ਮੇਰੇ ਕੋਲੇ ਫੀਸ ਨਹੀਂ ਸੀ ਤੇ ਮੈਨੂੰ ਸਕੂਲ ਵਿੱਚੋਂ ਵਾਪਸ ਭੇਜ ਦਿੱਤਾ, ਮੇਰਾ ਨਾਂ ਕੱਟ ਦਿੱਤਾ। ਉਹ ਕਹਿਣ ਲੱਗੇ ਕਿ ਤੂੰ ਫੀਸ ਨਹੀਂ ਭਰ ਸਕਦਾ, ਤੂੰ ਪੜ੍ਹ ਵੀ ਨਹੀਂ ਸਕਦਾ ਸਕੂਲ ਵਿੱਚ। ਇਸ ਕਰਕੇ ਮੈਂ ਅੱਜ ਪੜ੍ਹਾਈ ਵੱਲੋਂ ਵੀ ਵਾਂਝਾ ਹੋ ਗਿਆ। ਮੈਂ ਆਪਣੀ ਮਾਂ ਨੂੰ ਕਿਹਾ ਤੇ ਮਾਂ ਨੇ ਫਿਰ ਸਰੋਪਾ ਅੱਖਾਂ 'ਤੇ ਰੱਖ ਕੇ ਰੋਣਾ ਸ਼ੁਰੂ ਕਰ ਦਿੱਤਾ, ਪਾਤਸ਼ਾਹ ਤੂੰ ਦੱਸ ਹੁਣ ਮੈਂ ਕੀ ਕਰਾਂ। ਉਹ ਬੜਾ ਹੈਰਾਨ ਹੋਇਆ, ਇੱਕਦਮ ਉਹਦੇ ਮਨ ਵਿੱਚ ਸਮਝ ਆ ਗਈ। ਉਸ ਨੇ ਕੁਰਬਾਨੀ ਕਰ ਦਿੱਤੀ। ਉਹ ਤਾਰ ਨਾਲ ਨਿਸ਼ਾਨ ਸਾਹਿਬ ਚੜ੍ਹਾ ਰਿਹਾ ਸੀ, ਡਿੱਗ ਪਿਆ, ਉਹਦੀ ਮੌਤ ਹੋ ਗਈ ਤੇ ਸੰਗਤਾਂ ਨੇ ਭੋਗ ਪਾ ਕੇ ਤੇ ਸਰੋਪਾ ਦੇ ਕੇ ਜੈਕਾਰੇ ਛੱਡ ਦਿੱਤੇ, ਪਰ ਉਹਨੂੰ ਦਿੱਤਾ ਤੇ ਕੁਛ ਨਹੀਂ ਨਾ। ਉਹਨੂੰ ਜੀਵਨ ਗੁਜ਼ਰਾਨ ਵਾਸਤੇ ਕੀ ਦਿੱਤਾ?
ਅੱਜ ਉਹਦੇ ਬੱਚੇ ਪੜ੍ਹਾਈ ਕਰਨੀਓਂ ਫੀਸ ਭਰਨ ਕਰਨ ਕਰਕੇ ਸਕੂਲ ਚੋਂ ਵੀ ਉਹਨਾਂ ਦੇ ਨਾਮ ਕੱਟ ਦਿੱਤੇ, ਤੇ ਉਹਨਾਂ ਨੂੰ ਕੀ, ਉਹ ਕਿਵੇਂ ਬੱਚੇ ਪਾਲਣਗੇ? ਉਹਨੇ ਉਸ ਬੱਚੇ ਨੂੰ ਬਾਂਹ ਤੋਂ ਫੜਿਆ ਤੇ ਆਪਣੀ ਬੁੱਕਲ ਵਿੱਚ ਲੈ ਕੇ ਕਹਿਣ ਲੱਗਿਆ, ਪੁੱਤਰਾ, ਮੈਨੂੰ ਅੱਜ ਸਮਝ ਆ ਗਈ। ਮੈਂ ਤੇ ਭਾਈ ਸਾਹਿਬ ਨੂੰ ਪੁੱਛ ਰਿਹਾ ਸੀ ਕਿ ਭਾਈ ਸਾਹਿਬ, ਤੁਸੀਂ ਦੱਸੋ ਕਿ ਮੈਂ ਕਿਹੜੇ ਰੰਗ ਦੀ ਚਾਨਣੀ ਤੇ ਕਿਹੜੇ ਰੰਗ ਦੇ ਰੁਮਾਲੇ ਲਿਆਵਾਂ, ਤੇ ਮੈਨੂੰ ਤੇ ਸਤਿਗੁਰੂ ਜੀ ਨੇ ਦੱਸ ਦਿੱਤਾ, ਤੁਹਾਨੂੰ ਭੇਜ ਕੇ ਸਤਿਗੁਰੂ ਜੀ ਨੇ ਇਹ ਦੱਸ ਦਿੱਤਾ ਕਿ ਇੱਥੇ ਚਾਨਣੀ ਦੀ ਲੋੜ ਨਹੀਂ, ਰੁਮਾਲਿਆਂ ਦੀ ਲੋੜ ਨਹੀਂ, ਇਹੋ ਜਿਹੇ ਬੱਚਿਆਂ ਦੀ ਬਾਂਹ ਫੜਨ ਦੀ ਲੋੜ ਹੈ। ਅਸੀਂ ਗੁਰਦੁਆਰਾ ਸਾਹਿਬ 'ਚ ਪੰਜ ਪੰਜ ਸੌ ਦਾ, ਹਜ਼ਾਰ ਹਜ਼ਾਰ ਰੁਪਏ ਦਾ ਰੁਮਾਲਾ ਚੜਾਉਂਦੇ ਹਾਂ। ਤੁਸੀਂ ਰੁਮਾਲਾ ਚੜਾ ਜਾਂਦੇ ਹੋ, ਅਸੀਂ ਰੁਮਾਲੇ ਇੱਕ ਵਾਰ ਗੁਰੂ ਸਾਹਿਬ ਤੇ ਦੇ ਕੇ ਪਾਸੇ ਰੱਖ ਦਿੰਦੇ ਹਾਂ, ਕਿਉਂਕਿ ਢੇਰ ਲੱਗੇ ਪਏ ਰੁਮਾਲਿਆਂ ਦੇ। ਕਿਉਂ ਨਾ ਐਸਾ ਕੋਈ ਉਪਰਾਲਾ ਕੀਤਾ ਜਾਵੇ, ਕਿਸੇ ਗਰੀਬ ਬੱਚੇ ਨੂੰ ਕੋਈ ਕਾਪੀਆਂ ਲੈ ਕੇ ਦੇ ਦਿਓ, ਕਿਸੇ ਗਰੀਬ ਲੜਕੀ ਦਾ ਵਿਆਹ ਹੈ, ਉਹਨੂੰ ਕੋਈ ਦੋ ਸੂਟ ਲੈ ਦਿਓ, ਕਿਸੇ ਗਰੀਬ ਦੇ ਕੱਪੜੇ ਨਹੀਂ ਪਾਏ, ਉਹਨੂੰ ਬਸਤਰ ਲੈ ਕੇ ਦੇ ਦਿਓ, ਕਿਸੇ ਗਰੀਬ ਦੇ ਪੈਰ ਨੰਗੇ, ਉਹਨੂੰ ਚੱਪਲਾਂ ਲੈ ਕੇ ਦੇ ਦਿਓ। ਤੁਹਾਡਾ ਉਦੋਂ ਵੀ ਵੱਡਾ ਪੁੰਨ ਹੈ। ਆਹ ਰੁਮਾਲਾ ਚੜਾਉਣਾ ਠੀਕ ਹੈ, ਸਤਿਕਾਰ ਹੈ ਸਤਿਗੁਰੂ ਜੀ ਦਾ, ਪਰ ਜਿਹੜਾ ਰੁਮਾਲਾ ਸੀ ਇੱਕ ਵਾਰੀ ਚੜਾਉਣਾ, ਸਾਨੂੰ ਪਤਾ ਹੈ ਸਤਿਗੁਰੂ ਜੀ ਦੇ ਅੰਦਰ ਸਟੋਰ ਭਰੇ ਪਏ ਨੇ ਰੁਮਾਲਿਆਂ ਦੇ ਨਾਲ। ਤੁਸੀਂ ਇੱਕ ਵਾਰ ਰੁਮਾਲਾ ਚੜਾ ਜਾਂਦੇ ਹੋ, ਪੰਜ ਸੌ ਦਾ, ਸੱਤ ਸੌ ਦਾ ਲਿਆਉਂਦੇ ਹੋ, ਹਜ਼ਾਰ ਦਾ, ਅਸੀਂ ਉਹ ਇੱਕ ਵਾਰ ਚੜਾ ਕੇ ਅੰਦਰ ਰੱਖ ਦਿੰਦੇ ਹਾਂ, ਗਠੜੀਆਂ ਬੰਨ੍ਹ ਬੰਨ੍ਹ ਕੇ ਕਮਰੇ ਭਰੇ ਪਏ। ਜਿਹੜੀ ਚੀਜ਼ ਦੀ ਲੋੜ ਨਹੀਂ, ਅਸੀਂ ਕਿਉਂ ਉਹ ਵਾਰ-ਵਾਰ ਅਰਪਣ ਕਰਦੇ ਹਾਂ? ਇਸ ਨਾਲੋਂ ਚੰਗਾ ਗੁਰੂ ਕੇ ਲੰਗਰ 'ਚ ਹਿੱਸਾ ਪਾ ਦਈਏ, ਇਸ ਨਾਲੋਂ ਚੰਗਾ ਕੋਈ ਬਣ ਰਹੀ ਇਮਾਰਤ ਵਿੱਚ ਹਿੱਸਾ ਪਾ ਦਈਏ, ਗੁਰੂ ਕੀ ਗੋਲਕ 'ਚ ਮਾਇਆ ਪਾ ਦਈਏ। ਜਿਹੜੀ ਚੀਜ਼ ਦੀ ਲੋੜ ਹੈ, ਗੁਰਦੁਆਰਾ ਸਾਹਿਬ ਚਾਦਰ ਦੀ ਲੋੜ ਹੈ, ਕਿਸੇ ਚੌਰ ਸਾਹਿਬ ਦੀ ਲੋੜ ਹੈ, ਘੰਟੀ ਸਾਹਿਬ ਦੀ ਲੋੜ ਹੈ, ਅਸੀਂ ਉਹ ਲਿਆ ਕੇ ਦਈਏ। ਕਿਉਂ ਵਾਰ-ਵਾਰ ਇੱਕੋ ਰੁਮਾਲਾ ਕਿਉਂ ਚੜਾ ਰਹੇ? ਉਹ ਕਹਿਣ ਲੱਗਾ, ਮੈਨੂੰ ਸਮਝ ਆ ਗਈ ਪੁੱਤਰਾ, ਮੈਨੂੰ ਸਤਿਗੁਰੂ ਨੇ ਦੱਸ ਦਿੱਤਾ ਕਿ ਆਹ ਰੰਗ ਦਾ ਰੁਮਾਲਾ ਲਿਆਉਣਾ, ਅੱਜ ਤੈਨੂੰ ਭੇਜ ਕੇ ਨਾ ਮੈਨੂੰ ਸੋਝੀ ਦੇ ਦਿੱਤੀ। ਉਹ ਕਹਿਣ ਲੱਗਾ, ਪੁੱਤਰਾ ਚੱਲ, ਤੇਰੇ ਸਕੂਲ ਦੀ ਸਾਰੀ ਫੀਸ ਮੈਂ ਦੇਊਂਗਾ। ਅੱਜ ਤੋਂ ਬਾਅਦ ਮੈਂ ਤੇਰੀ ਮਾਤਾ ਨੂੰ ਆਪਣੀ ਭੈਣ ਬਣਾ ਲਿਆ। ਮੇਰੇ ਕੋਲੇ ਤੁਸੀਂ ਕੰਮ ਕਰੋਗੇ, ਮੇਰੀ ਫੈਕਟਰੀ 'ਚ ਕੰਮ ਕਰੋਗੇ, ਤੇ ਨਾਲ ਨਾਲ ਜੋ ਵੀ ਤੁਹਾਡੀ ਘਰ ਦੀ ਲੋੜ ਹੈ ਉਹ ਮੈਥੋਂ ਤੁਸੀਂ ਲੈ ਲੈਣੇ, ਮੈਂ ਉਹ ਤੁਹਾਡੇ ਘਰ ਦੀ ਲੋੜ ਪੂਰੀ ਕਰੂੰਗਾ। ਗੁਰੂ ਸਾਹਿਬ ਕਿਰਪਾ ਕਰਨ। ਕਹਿਣ ਲੱਗਾ, ਮੈਨੂੰ ਗੁਰੂ ਸਾਹਿਬ ਨੇ ਬਹੁਤ ਕੁਛ ਦਿੱਤਾ ਹੈ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਮੈਨੂੰ ਦੱਸਣਾ। ਇਸ ਤੋਂ ਬਾਅਦ ਉਸ ਬੱਚੇ ਦਾ ਜੀਵਨ ਸੁਧਰ ਗਿਆ, ਉਹ ਬੱਚਾ ਉਹਦੀ ਜ਼ਿੰਦਗੀ ਬਣ ਗਈ, ਉਹ ਗੁਰੂ ਘਰ ਦੀ ਸੇਵਾ ਵਿੱਚ ਲੱਗਿਆ ਤੇ ਨਾਲ ਨਾਲ ਉਸ ਧੰਨਵਾਦ ਕਰਦਾ ਸਤਿਗੁਰੂ ਜੀ ਦਾ, ਪਾਤਸ਼ਾਹ ਤੁਸੀਂ ਵੀ ਮੈਨੂੰ ਉਸ ਮੌਕੇ ਤੇ ਬੁਲਾਇਆ ਜਦੋਂ ਕੋਈ ਮੇਰੀ ਸਹਾਇਤਾ ਕਰਨ ਵਾਲਾ ਉੱਥੇ ਆਇਆ ਹੋਇਆ ਸੀ।
ਇਸ ਕਰਕੇ ਸਤਿਗੁਰੂ ਨਾ ਹਰ ਥਾਂ ਤੇ ਸਿੱਖ ਦੀ ਮਦਦ ਕਰਦੇ ਆ। ਅੱਜ ਪਾਤਸ਼ਾਹ ਜੀ ਕਹਿੰਦੇ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਉਹ ਦੀਨਾਂ ਤੇ ਦਇਆ ਕਰਨ ਵਾਲਾ ਹੈ ਤੇ ਇੱਥੇ ਆਹ ਲੋਕ ਵਿੱਚ ਤੇ ਪਰਲੋਕ ਵਿੱਚ ਦੋਨੋਂ ਥਾਈਂ ਸਹਾਇਤਾ ਕਰਨ ਵਾਲਾ ਹੈ, ਸਹਾਇਤਾ ਕਰਦਾ ਹੈ। ਉਹ ਦੋਨੋਂ ਥਾਈਂ ਨਾ ਸਾਡੀ ਬਾਂਹ ਫੜਦਾ ਹੈ। ਮੇਰੇ ਕੋਲ ਕੋਈ ਗੁਰਮੁਖ ਆਇਆ ਤੇ ਉਹ ਕਹਿਣ ਲੱਗਿਆ, ਆ ਥੋੜ੍ਹੇ ਦਿਨਾਂ ਦੀ ਗੱਲ ਹੈ, ਕਹਿੰਦਾ ਮੈਂ ਕਈ ਵਾਰ ਅਰਦਾਸ ਕੀਤੀ ਜੀ, ਮੇਰੀ ਅਰਦਾਸ ਨਹੀਂ ਸੁਣੀ ਗਈ। ਉਹ ਕਹਿਣ ਲੱਗਾ ਮੈਂ ਕਈ ਚੁਪਹਿਰੇ ਕੱਟੇ, ਮੈਂ ਇੱਥੇ ਵੀ ਅੰਮ੍ਰਿਤਸਰ ਸਾਹਿਬ ਵੀ ਜਾ ਕੇ ਬਾਬੇ ਸ਼ਹੀਦਾਂ ਦੇ ਚੁਪਹਿਰੇ ਕੱਟ ਕੇ ਆਇਆ, ਮੇਰੀ ਅਰਦਾਸ ਨਹੀਂ ਸੁਣੀ ਗਈ। ਮੈਂ ਉਹਨੂੰ ਇੱਕ ਸਾਖੀ ਸੁਣਾਈ, ਮੈਂ ਕਿਹਾ ਮੈਂ ਪੜ੍ਹਿਆ ਸੀ, ਕਹਿਣ ਲੱਗੇ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਦਮਦਮੀ ਟਕਸਾਲ ਦੇ ਆਗੂ ਉਹ ਬੈਠੇ ਸਨ ਤੇ ਦੋ ਉਹਨਾਂ ਦੇ ਕੋਲੇ ਮਹਾਂਪੁਰਸ਼ ਬੈਠੇ, ਆਪਸ ਵਿੱਚ ਵਿਚਾਰਾਂ ਕਰ ਰਹੇ ਨੇ। ਇੱਕ ਕਹਿਣ ਲੱਗਾ ਜੀ ਸਾਡੇ ਜਿਹੜੇ ਮਹਾਂਪੁਰਸ਼ ਹਨ, ਅਸੀਂ ਕੋਈ ਵੀ ਕਾਰਜ ਵਾਸਤੇ ਉਹਨਾਂ ਦੇ ਕੋਲ ਬੇਨਤੀ ਕਰੀਏ ਤੇ ਹਫ਼ਤੇ ਦੇ ਅੰਦਰ ਅੰਦਰ ਉਹ ਸਾਡੀ ਬੇਨਤੀ ਸੁਣ ਲੈਂਦੇ ਤੇ ਉਹ ਪੂਰੀ ਹੋ ਜਾਂਦੀ ਹੈ। ਦੂਸਰਾ ਕਹਿਣ ਲੱਗਾ ਜੀ ਅਸੀਂ ਸਾਡੇ ਮਹਾਂਪੁਰਸ਼ਾਂ ਦੇ ਕੋਲ ਅਸੀਂ ਬੇਨਤੀ ਕਰੀਏ ਨਾ, ਅੱਜ ਬੇਨਤੀ ਕਰੀਏ ਕੱਲ੍ਹ ਨੂੰ ਉਹ ਕਾਰਜ ਹੋ ਜਾਂਦਾ ਹੈ। ਤੇ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਕਹਿਣ ਲੱਗੇ, ਜਿਸ ਮਹਾਂਪੁਰਸ਼ ਦੇ ਨਾਂ ਤੇ ਟਕਸਾਲ ਚੱਲ ਰਹੀ ਹੈ, ਜਿਸ ਮਹਾਂਪੁਰਸ਼ ਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਹੱਥ ਰੱਖ ਕੇ ਟਕਸਾਲ ਚਲਾਉਣ ਦੀ ਆਗਿਆ ਕੀਤੀ ਹੈ, ਹੁਕਮ ਦਿੱਤਾ ਪਾਤਸ਼ਾਹ ਜੀ ਨੇ ਕਿ ਤੁਸੀਂ ਤੁਹਾਡੇ ਨਾਂ ਤੇ ਟਕਸਾਲ ਚੱਲੇਗੀ, ਬੱਚਿਆਂ ਨੂੰ ਵਿੱਦਿਆ ਪੜ੍ਹਾਉਣੀ ਹੈ। ਬਾਬਾ ਦੀਪ ਸਿੰਘ ਜੀ ਸਾਡੇ ਮਹਾਂਪੁਰਸ਼ ਤੇ ਇਹੋ ਜਿਹੇ ਆ, ਉਹ ਜਿਹੜੀ ਸਾਡੇ ਹਫ਼ਤਾ ਬਾਅਦ ਸਾਨੂੰ ਚੀਜ਼ ਦੀ ਲੋੜ ਹੁੰਦੀ ਹੈ ਨਾ, ਉਹ ਹਫ਼ਤਾ ਪਹਿਲਾਂ ਹੀ ਦੇ ਦਿੰਦੇ ਆ। ਬੜਾ ਹੈਰਾਨ ਹੋਏ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਦੱਸਿਆ, ਕਹਿਣ ਲੱਗੇ ਜਿਵੇਂ ਤੁਸੀਂ ਇਹ ਸਮਝ ਲਓ ਕਿ ਕਿਸੇ ਨੂੰ ਨੇ ਦੁਕਾਨ ਕੀਤੀ ਹੈ ਤੇ ਉਹ ਕਹਿਣ ਲੱਗਾ ਜੀ ਮੈਂ ਇਨਵੈਟਰਾਂ ਦੀ ਦੁਕਾਨ ਕੀਤੀ ਹੈ, ਵੱਡੇ ਇਨਵੈਟਰ ਨੇ ਤੇ ਵੱਡੇ ਬੈਂਟਰ ਹੈ, ਤੇ ਮੈਂ ਚਾਹੁੰਦਾ ਵੀ ਸਭ ਤੋਂ ਪਹਿਲਾਂ ਅਰਦਾਸ ਕਰਕੇ ਨਾ ਇੱਕ ਬੈਂਟਰਾ ਵੱਡਾ ਤੇ ਇੱਕ ਇਨਵੈਟਰ ਮੈਂ ਗੁਰੂ ਘਰ ਨੂੰ ਅਰਪਣ ਕਰਦਾ ਤਾਂ ਕਿ ਮੇਰੀ ਸੇਵਾ, ਮੇਰਾ ਕਾਰਜ ਜਿਹੜਾ ਚੜ੍ਹਦੀ ਕਲਾ 'ਚ ਰਹੇ। ਉਹ ਕਹਿਣ ਲੱਗੇ ਜੀ ਭਾਈ ਭੇਟਾ ਕਰਨ ਵਾਸਤੇ ਆਇਆ ਤੇ ਫਿਰ ਲਾ ਵੀ ਜਾ, ਫਿੱਟ ਕਰ ਜਾ। ਉਹ ਬੈਟਰਾ ਐਡਾ ਸੀ ਜਿਹਦੇ 'ਤੇ ਚੌਦਾਂ ਪੰਦਰਾਂ ਪੱਖੇ ਤੇ ਚੌਦਾਂ ਪੰਦਰਾਂ ਬਲਬ ਚੱਲ ਸਕਦੇ ਸਨ।
ਉਹ ਕਹਿਣ ਲੱਗੇ ਕੋਈ ਨਹੀਂ, ਲਾ ਦਿਓ ਭਾਈ, ਕਿਉਂਕਿ ਉੱਥੇ ਵਿਦਿਆਰਥੀ ਪੜ੍ਹਦੇ ਆ, ਉੱਥੇ ਵਿੱਦਿਆ ਪੜ੍ਹਾਈ ਜਾਂਦੀ ਹੈ ਅਤੇ ਲਾਈਟ ਦੀ ਪੱਖਿਆਂ ਦੀ ਲੋੜ ਸੀ। ਹਫ਼ਤਾ ਬਾਅਦ ਕੋਈ ਐਸਾ ਕਾਰਨ ਬਣਿਆ ਕਿ ਬਿਜਲੀ ਦਾ ਕੱਟ ਲੱਗ ਗਿਆ। ਜਦੋਂ ਕੱਟ ਲੱਗਾ ਤਾਂ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ ਵੀ ਬਿਜਲੀ ਦਾ ਕੱਟ ਲੱਗਿਆ। ਉਹ ਇਨਵੈਂਟਰ ਦੇ ਰਾਹੀਂ ਪੱਖੇ ਵੀ ਚੱਲਦੇ ਰਹੇ ਅਤੇ ਬਲਬ ਵੀ ਚੱਲਦੇ ਰਹੇ। ਉਹ ਕਹਿਣ ਲੱਗੇ ਦੇਖੋ ਬਾਬਾ ਦੀਪ ਸਿੰਘ ਕਿੰਨੇ ਮਹਾਨ ਨਾ, ਜਿਹੜਾ ਹਫ਼ਤਾ ਬਾਅਦ ਕੱਟ ਕੱਟ ਲੱਗਣਾ ਸੀ ਉਸ ਕੱਟ ਦਾ ਪ੍ਰਬੰਧ ਪਹਿਲਾਂ ਕਰ ਦਿੱਤਾ ਉਹਨਾਂ ਨੇ। ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਪ੍ਰਬੰਧ ਕਰ ਦਿੱਤਾ ਬਿਜਲੀ ਵਾਸਤੇ, ਲਾਈਟ ਵਾਸਤੇ, ਪੱਖਿਆਂ ਵਾਸਤੇ, ਅਤੇ ਪਹਿਲਾਂ ਸੇਵਕ ਨੂੰ ਭੇਜ ਦਿੱਤਾ। ਸਾਡੇ ਮਹਾਂਪੁਰਸ਼ ਤੇ ਇਹੋ ਜਿਹੇ ਨਾ, ਸੰਤ ਬਾਬਾ ਕਰਤਾਰ ਸਿੰਘ ਜੀ ਕਹਿਣ ਲੱਗੇ ਸ਼ਹੀਦ ਬਾਬਾ ਦੀਪ ਸਿੰਘ ਜੀ ਸਾਡੀ ਟਕਸਾਲ ਦੇ ਆਗੂ ਇਹੋ ਜਿਹੇ ਨਾ ਕਿ ਜਿਹੜੇ ਕਾਰਜ ਦੀ ਸਾਨੂੰ ਹਫ਼ਤੇ ਬਾਅਦ ਲੋੜ ਹੁੰਦੀ ਹੈ ਨਾ, ਉਹ ਹਫ਼ਤਾ ਪਹਿਲਾਂ ਹੀ ਪੂਰੀ ਕਰ ਦਿੰਦੇ ਆ। ਗੁਰਸਿੱਖੋ, ਅਸੀਂ ਕਈ ਵਾਰ ਕਹਿ ਦਿੰਦੇ ਹਾਂ ਸਾਡੀ ਅਰਦਾਸ ਨਹੀਂ ਸੁਣੀ ਗਈ। ਤੁਹਾਡੀ ਅਰਦਾਸ ਸਤਿਗੁਰੂ ਜੀ ਦੇ ਦਰਵਾਜ਼ੇ ਬੰਦ ਨਹੀਂ, ਜਾਂ ਅਸੀਂ ਇਹ ਨਾ ਸਮਝੀਏ ਕਿ ਉਹਨਾਂ ਨੂੰ ਸਾਡੀ ਅਰਦਾਸ ਸੁਣਦੀ ਨਹੀਂ, ਸਾਡੀ ਅਰਦਾਸ ਸੁਣਦੀ ਹੈ। ਕਈ ਵਾਰ ਸਾਡੇ ਅਰਦਾਸ ਕਰਨ ਦੇ ਵਿੱਚ, ਮੰਗਣ ਦੇ ਵਿੱਚ ਹੀ ਫਰਕ ਹੁੰਦਾ ਹੈ। ਕਈ ਵਾਰ ਇਹ ਹੁੰਦਾ ਹੈ ਕਿ ਜਿਵੇਂ ਵੇਟਿੰਗ ਦੇ ਵਿੱਚ ਪਾ ਦਿੱਤੇ ਜਾਂਦਾ ਵੀ ਕੋਈ ਨਹੀਂ ਭਾਈ ਤੇਰਾ ਕਾਰਜ ਹੋ ਜਾਵੇਗਾ, ਇੰਨੇ ਕੁ ਸਮੇਂ 'ਚ ਹੋ ਸਕਦਾ ਹੈ। ਪਰ ਅਸੀਂ ਨਹੀਂ ਸਮਝਦੇ, ਅਸੀਂ ਕਾਹਲੇ ਪੈ ਜਾਂਦੇ ਹਾਂ। ਅਤੇ ਫਿਰ ਇੱਕ ਤਰੀਕਾ ਕਰਿਆ ਕਰੋ, ਤੁਹਾਡੀ ਅਰਦਾਸ ਸਤਿਗੁਰੂ ਜੀ ਤੱਕ ਪਹੁੰਚਾਉਣ ਲਈ ਨਾ ਉੱਥੇ ਕੋਈ ਵਿਚੋਲਾ ਪਾ ਦਿਓ। ਉਹ ਵਿਚੋਲੇ ਕੌਣ? ਸ਼ਹੀਦ ਸਿੰਘ। ਸ਼ਹੀਦਾਂ ਸਿੰਘਾਂ ਦੇ ਦਰ 'ਤੇ ਜਾ ਕੇ ਢਹਿ ਪਓ, ਸ਼ਹੀਦਾਂ ਸਿੰਘਾਂ ਦੇ ਕੋਲੇ ਅਰਦਾਸ ਕਰੋ, ਸ਼ਹੀਦੋ ਸਿੰਘੋ ਆਹ ਸਾਡੀ ਅਰਦਾਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੱਕ ਪਹੁੰਚਾਓ, ਤੁਸੀਂ ਮਦਦ ਕਰੋ ਸਾਡੀ। ਅਤੇ ਉਹ ਕਾਰਜ ਤੁਹਾਡਾ, ਉਹ ਸ਼ਹੀਦ ਸਿੰਘ ਤੁਹਾਡੀ ਉਹ ਅਰਦਾਸ ਬੇਨਤੀ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੱਕ ਪਹੁੰਚਾਉਣਗੇ ਅਤੇ ਤੁਹਾਡਾ ਕਾਰਜ ਜਿਹੜਾ ਨਾ ਕੁਝ ਹੀ ਦਿਨਾਂ 'ਚ ਸਫਲ ਹੋ ਜਾਵੇਗਾ। ਇਸ ਵਾਸਤੇ ਅਰਦਾਸ ਕਰਿਆ ਕਰੋ, ਪਾਤਸ਼ਾਹ ਕਿਰਪਾ ਕਰੋ। ਸ਼ਹੀਦਾਂ ਸਿੰਘਾਂ 'ਚ ਇੰਨੇ ਬਖਸ਼ਿਸ਼ ਆ ਉਹਨਾਂ 'ਤੇ, ਇੰਨੇ ਮਹਾਨ ਉਹਨਾਂ ਨੂੰ ਦਰ ਦੀਆਂ ਚਾਬੀਆਂ ਸੌਂਪੀਆਂ ਹੋਈਆਂ। ਕਈ ਵਾਰ ਤਾਂ ਕਹਿੰਦੇ ਜਿਹੜਾ ਕੁਛ ਅਸੀਂ ਮੰਗਦੇ ਹਾਂ ਨਾ ਉਹ ਵੀ ਸਾਨੂੰ ਮਿਲ ਜਾਂਦਾ ਹੈ। ਕਿ ਸ਼ਹੀਦ ਸਿੰਘਾਂ ਦਾ ਪਹਿਰਾ ਜਿੱਥੇ ਹੁੰਦਾ ਹੈ ਉਹ ਗੁਰੂ ਸਾਹਿਬ ਦੇ ਖਜ਼ਾਨੇ ਦੇ ਮਾਲਕ ਨੇ। ਗੁਰੂ ਸਾਹਿਬ ਨੇ ਉਹਨਾਂ ਨੂੰ ਖਜ਼ਾਨੇ ਦੀਆਂ ਚਾਬੀਆਂ ਦਿੱਤੀਆਂ। ਕਈ ਵਾਰ ਐਸਾ ਹੁੰਦਾ ਹੈ ਕਿ ਜਿਹੜਾ ਕੁਛ ਅਸੀਂ ਨਹੀਂ ਵੀ ਮੰਗਦੇ, ਸ਼ਹੀਦ ਸਿੰਘ ਖੁਸ਼ ਹੋ ਕੇ ਉਹ ਵੀ ਦੇ ਦਿੰਦੇ ਆ, ਭਾਈ ਆਹ ਵੀ ਲੈ ਜਾਓ, ਹੋਰ ਗੱਫੇ ਬਖਸ਼ ਦਿੰਦੇ।
ਕਿਉਂਕਿ ਸਤਿਗੁਰੂ ਜੀ ਨੇ ਸ਼ਹੀਦਾਂ ਸਿੰਘਾਂ ਨੂੰ ਆਪਣੇ ਖਜ਼ਾਨੇ ਦੀਆਂ ਚਾਬੀਆਂ ਸੌਂਪੀਆਂ ਹੋਈਆਂ ਕਿ ਲਓ ਭਾਈ, ਜੇ ਕੋਈ ਮੰਗਣ ਆਉਂਦਾ, ਤੁਹਾਡੀ ਡਿਊਟੀ ਹੈ। ਜਿਵੇਂ ਕੋਈ ਮਹਾਂਪੁਰਸ਼ ਬੈਠਾ ਹੋਵੇ, ਉਹਦੇ ਸੇਵਕਾਂ ਦੇ ਕੋਲੇ ਚਾਬੀਆਂ ਹੁੰਦੀਆਂ, ਉਹ ਕਹਿੰਦੇ ਆ ਭਾਈ ਜਾਂ ਆਹ ਚੀਜ਼ ਲਿਆ ਕੇ ਦੇ ਦੇ ਇਹਨਾਂ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਸ਼ਹੀਦਾਂ ਸਿੰਘਾਂ ਨੂੰ ਉਸ ਦਰ ਦੀਆਂ ਚਾਬੀਆਂ ਸੌਂਪੀਆਂ ਹੋਈਆਂ, ਜਿਹੜੇ ਦਰ 'ਚ ਸਾਰੀਆਂ ਬਖਸ਼ਿਸ਼ਾਂ ਪਈਆਂ। ਤੇ ਸਤਿਗੁਰੂ ਜੀ ਦਾ ਹੁਕਮ ਹੈ ਕਿ ਜੇ ਕੋਈ ਮੇਥੋਂ ਆ ਕੇ ਮੰਗਦਾ ਨਾ, ਤੇ ਸ਼ਹੀਦਾਂ ਸਿੰਘ ਉਹ ਖਜ਼ਾਨੇ ਚੋਂ ਲਿਆ ਕੇ ਦੇ ਦੇਣਾ। ਆਓ ਅੱਜ ਸਤਿਗੁਰੂ ਜੀ ਕਿਰਪਾ ਕਰਦੇ ਨੇ। ਅੱਜ ਦੇ ਹੁਕਮ ਵਿੱਚ ਸਤਿਗੁਰੂ ਜੀ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਇੱਥੇ ਤੇ ਉੱਥੇ, ਆਹ ਲੋਕ ਵਿੱਚ ਤੇ ਪਰਲੋਕ ਵਿੱਚ, ਦੋਨੋਂ ਥਾਈਂ ਨਾ ਉਹ ਅਕਾਲ ਪੁਰਖ ਵਾਹਿਗੁਰੂ ਸਹਾਇਤਾ ਕਰਦਾ ਹੈ। ਪ੍ਰਭ ਸਤਿਗੁਰ ਦੀਨ ਦਿਆਲਾ, ਉਹ ਪ੍ਰਭੂ ਸਤਿਗੁਰੂ ਦੀਨਾਂ ਤੇ ਦਇਆ ਕਰਨ ਵਾਲਾ ਹੈ। ਦੀਨ ਕੌਣ ਹੁੰਦਾ? ਗਰੀਬ। ਗਰੀਬ ਸੇਵਕਾਂ ਤੇ ਉਹ ਕਿਰਪਾ ਕਰਨ ਵਾਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਆਪਣੇ ਦਾਸ ਦੀ ਆਪ ਇੱਜ਼ਤ ਰੱਖਦਾ ਹੈ ਨਾਮ ਦੇ ਸਿਮਰਨ ਦੀ ਦਾਤ ਦੇ ਕੇ, ਤੇ ਘਟ ਘਟ ਅੰਦਰ, ਘਟ ਘਟ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ਾਂ ਜਿਹੜੀਆਂ ਉਹ ਕੰਮ ਕਰ ਰਹੀਆਂ। ਗੁਰ ਕੇ ਚਰਨ ਉੱਪਰ ਬਲ ਜਾਏ। ਸਤਿਗੁਰੂ ਜੀ ਨੇ ਕਹਿੰਦੇ ਗੁਰੂ ਕੇ ਚਰਨਾਂ ਤੋਂ ਗੁਰੂ ਮੈਂ ਕੁਰਬਾਨ ਜਾਨਾ। ਦਿਨ ਰੈਣ ਸਾਥ ਸਾਥ ਸਮਾਲੀ ਪੂਰਨ ਸਮੇਂ, ਦਿਨ ਰਾਤ ਹਰ ਸਾਹ ਦੇ ਨਾਲ ਉਸ ਪਰਮੇਸ਼ਰ ਨੂੰ ਚੇਤੇ ਰੱਖਣਾ। ਉਹ ਹਰ ਥਾਂ ਤੇ ਪਰਿਪੂਰਨ ਤੌਰ ਤੇ ਰਮਿਆ ਹੋਇਆ। ਤੇ ਆਪ ਸਹਾਈ ਹੋਆ ਸੱਚੇ ਦਾ ਸੱਚਾ ਟੋਆ। ਉਹ ਆਪ ਸਹਾਇਤਾ ਕਰਦਾ ਹੈ, ਉਹ ਸੱਚਾ ਹੈ ਤੇ ਉਹਦਾ ਆਸਰਾ ਵੀ ਸੱਚਾ ਹੈ। ਤੇਰੀ ਭਗਤ ਵਡਿਆਈ, ਭਗਤ ਜਨਾਂ ਦੀ ਝੋਲੀ ਵਿੱਚ ਨਾ ਤੂੰ ਕਿਰਪਾ ਕਰਕੇ ਨਾਮ ਦੀ ਦਾਤ ਵਡਿਆਈ ਪਾਈ ਹੈ। ਪਾਈ ਨਾਨਕ ਪ੍ਰਭ ਸ਼ਰਨਾਈ, ਤੇ ਪ੍ਰਭੂ ਦੀ ਸ਼ਰਨ ਵਿੱਚ ਪੈਣ ਦਾ ਸਦਕਾ ਉਸ ਸਿਫਤ ਸਲਾਹ ਦੀ ਦਾਤ ਜਿਹੜੀ ਹੈ ਗੁਰੂ ਨੇ ਬਖਸ਼ਿਸ਼ ਕੀਤੀ, ਸਤਿਗੁਰਾਂ ਨੇ ਕਿਰਪਾ ਕੀਤੀ, ਪ੍ਰਭੂ ਦੀ ਸਿਫਤ ਸਲਾਹ ਦੀ ਦਾਤ ਜਿਹੜੀ ਹੈ ਬਖਸ਼ਿਸ਼ ਕੀਤੀ ਹੈ। ਪਾਈ ਨਾਨਕ ਪ੍ਰਭ ਸ਼ਰਨਾਈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਗੁਰੂ ਜਦੋਂ ਕਿਰਪਾ ਕਰਦਾ ਨਾ, ਉਹ ਪ੍ਰਭੂ ਸਿਮਰਨ ਦੀ ਦਾਤ ਦਿੰਦਾ ਹੈ। ਕਿ ਆਪਾਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਕਦੇ ਵੀ ਕਿਤੇ ਜ਼ਿੰਦਗੀ ਵਿੱਚ ਬਹੁਤ ਸਮਾਂ ਔਖਾ ਸੌਖਾ ਸਮਾਂ ਆਉਂਦਾ ਰਹਿੰਦਾ ਹੈ, ਪਰ ਸਮਾਂ ਸਦਾ ਇੱਕ ਨਹੀਂ ਰਹਿੰਦਾ। ਜੇ ਅੱਜ ਕੋਈ ਦੁੱਖ ਹੈ ਤੇ ਕਦੇ ਸੁੱਖ ਵੀ ਹੋਵੇਗਾ। ਜੇ ਅੱਜ ਸੁਖੀ ਆ ਤੇ ਕਦੇ ਦੁੱਖ ਵੀ ਆ ਸਕਦਾ। ਦੁੱਖ ਵਿੱਚ ਘਬਰਾਉਣਾ ਨਹੀਂ ਤੇ ਸੁੱਖ ਵਿੱਚ ਬਹੁਤਿਆਂ ਖੁਸ਼ ਨਹੀਂ ਹੋਣਾ, ਕਿਉਂਕਿ ਸਤਿਗੁਰੂ ਜੀ ਨੇ ਕਹਿ ਦਿੱਤਾ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦੇ ਜਿਹੜਾ ਮਨੁੱਖ ਨਾ ਦੁੱਖ ਵਿੱਚ ਘਬਰਾਉਂਦਾ ਨਹੀਂ, ਤੇ ਸੁੱਖ ਵਿੱਚ ਬਹੁਤਾ ਖੁਸ਼ ਨਹੀਂ ਹੁੰਦਾ। ਸੁੱਖ ਸਨੇਹ ਅਰ ਭੈ ਨਹੀਂ, ਜਾ ਕੇ ਸੁੱਖਾਂ ਨਾਲ ਬਹੁਤਾ ਪਿਆਰ ਨਹੀਂ, ਤੇ ਉਹ ਸਿਉਣੇ ਨੂੰ ਮਿੱਟੀ ਸਮਾਨ ਸਮਝਦਾ ਹੈ, ਸੰਸਾਰਕ ਪਦਾਰਥਾਂ ਨੂੰ ਦੇ ਵਿੱਚ ਖਚਤ ਨਹੀਂ ਹੁੰਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਉਹ ਇਹ ਬ੍ਰਹਮ ਗਿਆਨ ਦੀਆਂ ਨਿਸ਼ਾਨੀਆਂ, ਜਿਹਦੇ ਤੇ ਪ੍ਰਭੂ ਕਿਰਪਾ ਕਰਦਾ ਨਾ, ਉਹ ਫਿਰ ਪ੍ਰਭੂ ਨਾਲ ਇਉਂ ਮਿਲ ਜਾਂਦਾ ਹੈ ਜਿਵੇਂ ਪਾਣੀ ਵਿੱਚ ਪਾਣੀ ਮਿਲੇ ਨੂੰ ਕੋਈ ਵੱਖ ਨਹੀਂ ਕਰ ਸਕਦਾ। ਪਰ ਜਿਹੜੇ ਉੱਪਰਲੇ ਗੁਣ ਆ ਉਹ ਜ਼ਰੂਰ ਹੋਣੇ ਚਾਹੀਦੇ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਕਰੀਏ ਅਰਦਾਸ, ਪਾਤਸ਼ਾਹ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਿਓ। ਮੈਨੂੰ ਯਾਦ ਹੈ ਇੱਕ ਵਾਰ ਕਿਸੇ ਨਾਮ ਦੇ ਰਸੀਏ ਨਾਮ ਜਪਣ ਵਾਲੇ ਨੇ ਗੱਲ ਕਹੀ ਸੀ, ਕਿਸੇ ਦਾ ਆਪਰੇਸ਼ਨ ਹੋ ਰਿਹਾ ਸੀ ਤੇ ਉਸ ਸਮੇਂ ਕਹਿੰਦੇ ਉਹ ਸਾਰੇ ਚਿੰਤਾ ਵਿੱਚ ਸੀ, ਸਾਰੇ ਕਹਿ ਰਹੇ ਸਨ ਆਪਰੇਸ਼ਨ ਠੀਕ ਹੋ ਜਾਵੇ, ਜਿਹੜੀ ਬਿਮਾਰੀ ਹੈ ਉਹ ਕੱਟੀ ਜਾਵੇ, ਆਪਰੇਸ਼ਨ ਠੀਕ ਹੋ ਜਾਵੇ। ਉਹ ਆ ਕੇ ਕਹਿਣ ਲੱਗਾ, ਭਾਈ ਤੁਸੀਂ ਇਉਂ ਕਰੋ, ਕਹਿਣ ਨਾਲ ਕੁਛ ਨਹੀਂ ਬਣਨਾ, ਗੁਟਕੇ ਲਓ ਸੁਖਮਨੀ ਸਾਹਿਬ ਦੇ ਤੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿਓ, ਫਿਰ ਦੇਖਿਓ ਕੰਮ ਡਾਕਟਰ ਕਰ ਰਹੇ ਹੋਣਗੇ ਤੇ ਸ਼ਕਤੀ ਜਿਹੜੀ ਹੈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਉੱਥੇ ਹੋਵੇਗੀ। ਫਿਰ ਦੇਖਿਓ ਉਹ ਡਾਕਟਰ ਆਪਣੇ ਹੱਥਾਂ ਨਾਲ ਆਪਰੇਸ਼ਨ ਕਰ ਰਹੇ ਹੋਣਗੇ, ਉਹਨਾਂ ਹੱਥਾਂ ਵਿੱਚ ਸ਼ਕਤੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦੀ ਹੋਵੇਗੀ। ਤੇ ਫਿਰ ਆਪ ਸਤਿਗੁਰੂ ਕਿਰਪਾ ਕਰਨਗੇ, ਸ਼ਹੀਦ ਸਿੰਘ ਕਿਰਪਾ ਕਰਨਗੇ, ਉਹਨੂੰ ਸਰੀਰਕ ਤੰਦਰੁਸਤੀਆਂ ਬਖਸ਼ਣਗੇ। ਬਸ ਸੁਖਮਨੀ ਸਾਹਿਬ ਦਾ ਪਾਠ ਕਰੀ ਚਲੋ, ਕਦੇ ਵੀ ਦੁੱਖ ਦਾ ਸਮਾਂ ਆ ਜੇ ਗੁਰਬਾਣੀ ਪੜ੍ਹੋ, ਬਾਣੀ ਦੇ ਗੁਰਬਾਣੀ ਦੇ ਲੜ ਲੱਗੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗੋ, ਅਰਦਾਸ ਕਰੋ, ਪਾਤਸ਼ਾਹ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ ਕਦੇ। ਜੇ ਤੂੰ ਸੁੱਖ ਦੇਵੇਂਗਾ ਤਾਂ ਵੀ ਤੇਰੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ, ਤੇ ਜੇ ਕਿਤੇ ਸਾਡੇ ਕਰਮਾਂ ਅਨੁਸਾਰ ਸਾਨੂੰ ਦੁੱਖ ਮਿਲ ਗਿਆ ਨਾ, ਤੇ ਫਿਰ ਵੀ ਘਬਰਾਉਂਦੇ ਨਹੀਂ, ਪਾਤਸ਼ਾਹ ਦੁੱਖ ਸੁੱਖ ਤੇ ਆਉਣ ਜਾਣਾ। ਇਹ ਤਾਂ ਕਹਿੰਦੇ ਜਿਵੇਂ ਕੱਪੜਾ ਬਦਲਦੇ ਆ ਨਾ ਆਪਾਂ, ਇਸ ਤਰ੍ਹਾਂ। ਇਸ ਕਰਕੇ ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਕਿਰਪਾ ਕਰੋ ਪਾਤਸ਼ਾਹ ਜੀ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ 'ਤੇ ਰੱਖਿਓ, ਇਸ ਤਰ੍ਹਾਂ ਦਾ ਜੀਵਨ ਦਿਓ ਜਿਹਨੇ ਅਡੋਲ ਹੋ ਕੇ, ਨਿਰਭੈ ਹੋ ਕੇ, ਔਰ ਸਤਿਗੁਰੂ ਤੁਹਾਡੇ ਓਟ ਆਸਰੇ, ਤੁਹਾਡੇ ਚਰਨਾਂ ਦੀ ਮਿਹਰ ਦੇ ਨਾਲ ਪਾਤਸ਼ਾਹ ਜੀ ਅਸੀਂ ਇਹ ਜੀਵਨ ਬਤੀਤ ਕਰੀਏ। ਕਦੇ ਵੀ ਹਉਮੈ ਵਿੱਚ ਆ ਕੇ ਗੁਰੂ ਦੀ ਸ਼ਰਨਾਂ ਚਰਨ ਸ਼ਰਨ 'ਚ ਨਹੀਂ ਆਉਣਾ, ਨਿਮਰਤਾ ਨਾਲ। ਇੱਥੋਂ ਨਿਮਰਤਾ ਨਾਲ ਆਏ ਹੋਏ ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਨੇ, ਇੱਥੇ ਨਿਮਰਤਾ ਵਿੱਚ ਆਏ ਹੋਏ ਮਨੁੱਖ ਦੀ ਝੋਲੀਆਂ ਸਤਿਗੁਰੂ ਭਰਦੇ ਨੇ, ਹੰਕਾਰੀ ਕੁਛ ਨਹੀਂ ਲੈ ਸਕਦਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਅੱਜ ਐਤਵਾਰ ਹੈ ਤੇ ਅੱਜ ਚੁਪਹਿਰੇ ਦੇ ਸਮਾਗਮ ਸ਼ਹੀਦਾਂ ਸਿੰਘਾਂ ਦੀ ਯਾਦ 'ਚ ਹੋਣੇ ਨੇ, ਉਹ ਤਕਰੀਬਨ ਬਾਰਾਂ ਵਜੇ ਸ਼ੁਰੂ ਹੋ ਜਾਣੇ ਨੇ ਔਰ ਚਾਰ ਵਜੇ ਤੱਕ। ਆਓ ਆਪਾਂ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਕੇ ਸਤਿਗੁਰੂ ਪਾਤਸ਼ਾਹ ਜੀ ਤੋਂ, ਸ਼ਹੀਦਾਂ ਸਿੰਘਾਂ ਤੋਂ ਬਖਸ਼ਿਸ਼ਾਂ ਲਈਏ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।